ਅੱਜ ਪਿੰਡ ਦੀ ਵੱਡੀ ਸੱਥ ਦੇ ਵਿੱਚ ਪਿੰਡ ਦੇ ਮੋਹਤਬਾਰ ਪੁਰਸ਼ ਅਤੇ ਨੌਜਵਾਨਾਂ ਅਤੇ ਸਾਡੀਆਂ ਮਾਤਾਵਾਂ ਭੈਣਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਾਜ਼ਰੀ ਭਰੀ ਗਈ ਆ ਤੇ ਸਾਰੀ ਸੰਗਤ ਨੇ ਹੱਥ ਖੜ੍ਹੇ ਕਰਕੇ ਸਰਪੰਚ ਅ, ਆਉਣ ਵਾਲੇ ਪਿੰਡ ਟੱਲੇਵਾਲ ਦੇ ਸਰਪੰਚ ਜਗਰਾਜ ਸਿੰਘ ਰਾਜਾ ਜੀ ਦਾ ਸਮਰਥਨ ਕੀਤਾ ਗਾ ਤੇ ਸਾਨੂੰ ਨਗਰ ਤੋਂ ਆਸ ਵੀ ਆ ਕਿ ਜੋ ਟੱਲੇਵਾਲ ਨਗਰ ਹੈਗਾ, ਇੱਕ ਪੜ੍ਹੇ ਲਿਖੇ ਸੂਝਵਾਨ ਵਿਅਕਤੀ ਦੀ ਸਰਪੰਚ ਦੇ ਲਈ ਚੋਣ ਕਰੂਗਾ।
ਕੀ ਕਹਿਣਾ ਚਾਹੋਗੇ, ਪਿਛਲੇ ਪੰਜ ਸਾਲਾਂ ਤੋਂ ਲੈ ਕੇ ਸਰਪੰਚ ਸਾਹਿਬ ਦੇ ਕਾਰਜਕਾਰੀ ਨੂੰ ਕਿੱਦਾਂ ਦੇਖਦੇ ਹੋ?
ਪਿਛਲੇ ਵੀਹ ਸਾਲਾਂ ਤੋਂ ਵੱਧ ਸਮੇਂ ਤੋਂ ਸਾਡੇ ਪਿੰਡ ਦਾ ਬਹੁਤ ਹੀ ਵਿਕਾਸ ਦੇ ਨਾਂ ਤੇ ਦਾ ਮਜ਼ਾਕ ਹੀ ਇੱਕ ਤਰ੍ਹਾਂ ਦਾ ਕਹਿ ਸਕਦੇ ਸੀ ਹੋਇਆ ਵਾ ਸੀਗਾ ਤੇ ਜਦੋਂ ਦੇ ਸਰਪੰਚ ਹਰਸ਼ਰਨ ਸਿੰਘ ਸ਼ਰਨਾ ਪੰਚਾਇਤ ਸਮੂਹ ਨਗਰਾਂ ਨਗਰ ਨੇ ਸਰਬਸੰਮਤੀ ਨਾਲ ਚੁਣੀ ਹੈਗੀ, ਤਾਂ ਉਹਨਾਂ ਨੇ ਬਹੁਤ ਹੀ ਜ਼ਿਆਦਾ ਵਿਕਾਸ ਕੀਤਾ ਪਿੰਡ ਦਾ, ਜੋ ਕਿਸੇ ਕਹਿਣ ਦੇ ਮਹਿਤਾਜ ਨਹੀਂ ਗਾ। ਸਭ ਸੰਗਤ ਨੂੰ, ਨਗਰ ਨੂੰ ਤੇ ਆਸ-ਪਾਸ ਦੀ ਸੰਗਤ ਨੂੰ ਦਿਸ ਰਿਹਾ ਹੈਗਾ। ਤੇ ਡਾਕਟਰ ਜਗਰਾਜ ਸਿੰਘ ਜੋ ਬਹੁਤ ਹੀ ਲੰਮੇ ਸਮੇਂ ਤੋਂ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਂਦੇ ਆ ਰਹੇ ਨੇ ਤੇ ਸਰਪੰਚ ਸਾਹਿਬ ਨੇ ਇੱਕ ਬਹੁਤ ਹੀ ਇਮਾਨਦਾਰ, ਪੜ੍ਹੇ ਲਿਖੇ, ਉੱਚੀ ਸੁੱਚੀ ਸੋਚ ਦੇ ਮਾਲਕ ਡਾਕਟਰ ਜਗਰਾਜ ਸਿੰਘ ਰਾਜਾ ਜੀ ਨੂੰ ਸਰਪੰਚੀ ਦੇ ਅਹੁਦੇ ਦੇ ਲਈ ਨਿਯੁਕਤ ਕੀਤਾ ਗਾ ਤੇ ਅਸੀਂ ਸਾਰਾ ਨਗਰ ਤੇ ਸਾਰੀ ਸੰਗਤ ਬਹੁਤ ਹੀ ਖੁਸ਼ ਹਾਂ ਤੇ ਵੱਡੀ ਗਿਣਤੀ ਦੇ ਨਾਲ, ਵੱਡੀ ਲੀਡ ਦੇ ਨਾਲ ਉਹਨਾਂ ਦੀ ਜਿੱਤ ਪ੍ਰਾਪਤ ਕਰਾ ਕੇ ਉਹਨਾਂ ਦੀ ਸਰਪੰਚੀ ਉਹਨਾਂ ਦੀ ਝੋਲੀ ਦੇ ਵਿੱਚ ਕਿ ਸਰਪੰਚ ਹਰਸ਼ਰਨ ਸਿੰਘ ਸਰਨਾ ਜੀ ਵੱਲੋਂ ਸਰਪੰਚੀ ਦੇ ਉਮੀਦਵਾਰ ਡਾਕਟਰ ਜਗਰਾਜ ਸਿੰਘ ਨੂੰ ਤੇ ਸਮੂਹ ਨਗਰ ਦੇ ਵੱਲੋਂ ਚੁਣਿਆ ਗਿਆ ਹੈਗਾ ਤੇ ਅਸੀਂ ਅ, ਵਿਸ਼ਵਾਸ ਦਿਵਾਉਂਦੇ ਹਾਂ ਤੇ ਇੱਕ ਦਾਅਵਾ ਕਰਦੇ ਹਾਂ ਕਿ ਜਗਰਾਜ ਸਿੰਘ ਜੀ ਬਹੁਤ ਵੱਡੀ ਲੀਡ ਦੇ ਨਾਲ ਜਿੱਤ ਪ੍ਰਾਪਤ ਕਰਕੇ ਜੋ ਪਿੰਡ ਦੇ ਅਧੂਰੇ ਵਿਕਾਸ ਰਹਿ ਗਏ ਨੇ, ਜੋ ਕਿ ਹਰਸ਼ਰਨ ਸਿੰਘ ਸਰਪੰਚ ਸ਼ਰਨਾ ਜੀ ਵੱਲੋਂ ਬਹੁਤ ਜ਼ਿਆਦਾ ਵਿਕਾਸ ਕੀਤਾ ਗਿਆ ਪਿੰਡ ਦੇ ਵਿੱਚ, ਤੇ ਜੋ ਰਹਿ ਗਿਆ ਉਹ ਡਾਕਟਰ ਜਗਰਾਜ ਸਿੰਘ ਜੀ ਉਸ ਵਿਕਾਸ ਨੂੰ ਸਿਰੇ ਲਾਉਣ ਲਾਉਣਗੇ ਤੇ ਸਾਡੇ ਪਿੰਡ ਨੂੰ ਹੋਰ ਵੀ ਉੱਚੀਆਂ ਉਪਲਬਧੀਆਂ ਤੇ ਲੈ ਕੇ ਜਾਣਗੇ।